ਲੋ ਵੀ ਮਿੱਤਰੋ, ਕੱਲ੍ਹ ਮੈਂ ਨਾ ਆਪਣਾ ਕੈਮਰਾ ਚੈੱਕ ਕਰ ਰਿਹਾ ਸੀ, ਬੈਕ ਕੈਮਰਾ ਘਰ ਦਾ, ਤੇ ਪਿੱਛੇ ਇੱਕ ਸਾਡੇ ਅੰਕਲ ਰੇਹੜੀ ਚਾਰਜ ਲਗਾਉਂਦੇ ਆ, ਮੁੰਡੇ ਕੋਲ ਖੜ੍ਹੇ ਸੀ ਉਹਨਾਂ ਦੇ, ਤੇ ਅਚਾਨਕ ਹੀ ਇੱਕ ਮੁੰਡਾ ਉੱਠ ਗਿਆ, ਉਹ ਆਪਣੀਆਂ ਕੁਲਫੀਆਂ ਸੈੱਟ ਕਰਦੇ ਹੋਣੇ, ਜਿਹਦੇ ਕਰਕੇ ਰੇਹੜੀ ਪਿੱਛੇ ਨੂੰ ਉਲਟ ਗਈ। ਉਹ ਅੰਕਲ ਜੀ ਰੇਹੜੀ ਦੇ ਥੱਲੇ ਆ ਗਏ ਤੇ ਨਾਲ ਦੋ ਮੁੰਡੇ ਖੜ੍ਹੇ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ ਚੱਕਣ ਦੀ ਉਹਨਾਂ ਨੂੰ। ਦੇਖੋ, ਉਹਨਾਂ ਦੋਨਾਂ ਨੇ ਪੂਰੀ ਜਾਨ ਲਾਈ ਆਪਣੇ ਵੱਲ ਤੋਂ ਚੱਕਣ ਦੀ, ਪਰ ਉਹ ਅੰਕਲ ਜੀ ਨਹੀਂ ਨਿਕਲ ਪਾ ਰਹੇ ਸੀ। ਤੇ ਉਹਨਾਂ ਨੇ ਫਿਰ ਕਿਸੇ ਹੋਰ ਭਰਾ ਦੀ ਹੈਲਪ ਮੰਗਾਈ, ਉੱਧਰ ਤੋਂ ਹਾਕ ਮਾਰ ਕੇ, ਕੋਈ ਲੰਘ ਰਿਹਾ ਹੋਣਾ, ਤੇ ਉਹ ਭਾਜੀ ਆਏ, ਉਹਨਾਂ ਨੇ ਆਪਣੇ ਵੱਲ ਤੋਂ ਪੂਰੀ ਜਾਨ ਲਾਈ। ਇਹਨਾਂ ਨੇ ਮਿਲ ਕੇ ਸਾਰਿਆਂ ਨੇ ਰੇਹੜੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਦੇਖ ਸਕਦੇ ਹੋ ਅੰਕਲ ਜੀ ਬੁਰੀ ਤਰ੍ਹਾਂ ਥੱਲੇ ਦੱਬ ਹੋਏ ਵੇ। ਉਹ ਤਾਂ ਮਾਲਕ ਦਾ ਸ਼ੁਕਰ ਹੈ, ਇਹਨਾਂ ਦੇ ਕੋਈ ਸੱਟ ਪੈਰ ਨਹੀਂ ਲੱਗੀ, ਸਭ ਕੁਝ ਬਚਾਅ ਹੋ ਗਿਆ। ਆਹ ਦੇਖੋ, ਅੰਕਲ ਜੀ ਨੇ ਨਿਕਲਦੇ ਸਾਰ ਹੀ ਦੇਖੋ ਆਪਣੀ ਕਿਰਤ, ਆਪਣੀ ਰੇਹੜੀ ਨੂੰ ਪਹਿਲਾਂ ਦੇਖਿਆ, ਆਪਣੇ ਭਾਵੇਂ ਸੱਟ ਪੈਰ ਨਹੀਂ ਦੇਖੀ ਲੱਗੀ, ਪਹਿਲਾਂ ਆਪਣੀ ਰੇਹੜੀ ਦਾ ਦੇਖਿਆ।